ਆਹ ਦੋਸਤੋ RTO app ਆ, ਤੁਸੀਂ ਦੇਖ ਸਕਦੇ ਸਾਹਮਣੇ RTO app, ਇਹਨੂੰ ਤੁਸੀਂ ਓਪਨ ਕਰ ਲੈਣਾ। ਕੁਛ ਹੁਣੇ 1000 ਰੁਪਏ ਦੇ ਚਲਾਨ ਤੋਂ ਬਚੇ ਆ। ਕਿਵੇਂ ਬਚੇ ਆ ਤੁਹਾਨੂੰ ਦੱਸਦੇ ਆ। ਜਦੋਂ ਵੀ ਤੁਸੀਂ ਬਾਹਰੋਂ ਆਉਂਗੇ, ਪੰਜਾਬ 'ਚੋਂ ਆਉਂਗੇ ਜਾਂ ਕਿਤੋਂ ਵੀ ਘੁੰਮਣ ਆਉਂਗੇ ਰਾਜਸਥਾਨ ਦੇ ਵਿੱਚ, ਤੇ ਇੱਥੋਂ ਦੇ ਨਾ ਦੋ ਪੁਲਿਸ ਵਾਲੇ ਚੈੱਕ ਪੁਆਇੰਟ ਤੇ ਖੜੇ ਹੋਣਗੇ ਤੇ ਤੁਹਾਨੂੰ ਕਹਿਣਗੇ, ਵੀਰ ਜੀ ਤੁਹਾਡੀ ਗੱਡੀ ਦਾ ਫਾਸਟ ਡਰਾਈਵ ਦਾ ਚਲਾਨ ਹੋਇਆ ਪਿਆ ਚੰਡੀਗੜ੍ਹ, ਕਿਉਂਕਿ ਤੁਹਾਡੇ ਕਾਗਜ਼ ਜਿਹਦੇ ਆਪਣੇ, ਕਿਉਂਕਿ ਕਾਗਜ਼ ਆਪਣੇ ਪੂਰੇ ਹੀ ਹੁੰਦੇ ਤਾਂ ਹੀ ਆਪਾਂ ਗੱਡੀ ਟੂਰ ਤੇ ਲੈ ਕੇ ਜਾਂਦੇ ਆ। ਤੇ ਜਿਹੜਾ ਬੰਦਾ ਅਣਜਾਣ ਹੁੰਦਾ ਆਪਦੀ ਗੱਡੀ ਤੇ ਆਉਂਦਾ, ਉਹਨੂੰ ਇਦਾਂ ਕਹਿ ਕੇ ਉਹਨੂੰ ਕਹਿ ਦਿੰਦੇ, ਬਾਈ ਜੀ ਤੁਹਾਡਾ ਚਲਾਨ ਰਹਿੰਦਾ 1000 ਰੁਪਏ ਦਾ, ਅੱਜ ਤੋਂ ਸਾਲ ਪਹਿਲਾਂ ਕਾਫੀ ਪੁਰਾਣਾ ਚਲਾਨ ਆ ਜਿਹੜਾ ਤੁਸੀਂ ਭਰਿਆ ਨਹੀਂ, ਤੁਸੀਂ ਚੰਡੀਗੜ੍ਹ ਗਏ ਸੀਗੇ ਉੱਥੇ ਤੁਹਾਡਾ ਹੋਇਆ। ਕਿਉਂਕਿ ਅਕਸਰ ਹੀ ਹੁਣ ਤਗੜੇ ਲੋਕ ਆ, ਚਾਚੇ ਹਰੀ ਜਾਂਦੇ ਰਹਿੰਦੇ ਚੰਡੀਗੜ੍ਹ, ਇਹੋ ਜਿਹੇ ਬੰਦੇ ਉਹਨਾਂ ਨੂੰ ਚਾਹੀਦੇ ਆ। ਤੇ ਕੀ ਹੋਇਆ ਵੀ ਜਦੋਂ ਉਹਨਾਂ ਨੇ ਸਾਡੀ ਗੱਡੀ ਰੋਕੀ, ਅਸੀਂ ਰੁਕੇ ਤੇ ਲਾਇਸੈਂਸ ਦਿੱਤਾ, ਸਾਰੇ ਕਾਗਜ਼ ਪੱਤਰ ਪੂਰੇ ਸੀ। ਫਿਰ ਕਹਿੰਦੇ ਕੱਢ ਕੇ ਸਾਨੂੰ ਕਹਿੰਦੇ ਆਹ ਤੁਹਾਡਾ ਚਲਾਨ ਪਰ ਰਹਿੰਦਾ ਜੀ ਪੁਰਾਣਾ। ਅਸੀਂ ਆਖਿਆ, ਚਾਚਾ ਆਖੇ ਯਾਰ ਵੀ ਚਲਾਨ ਕਿਵੇਂ ਰਹਿੰਦਾ, ਵੀ ਗੱਡੀ ਤਾਂ ਘਰੇ ਖੜੀ ਰਹਿੰਦੀ ਆ।
ਹੂੰ।
ਸਾਡੇ ਮਨ 'ਚ ਡਾਊਟ ਆਇਆ, ਅਸੀਂ ਆਖਿਆ ਚੱਲ ਅਸੀਂ ਦੇਖਦੇ ਹਾਂ ਵੀ ਕਿਹੜਾ ਰਹਿੰਦਾ ਚਲਾਨ, ਪਤਾ ਲੱਗੇ। ਹੁਣ ਅਸੀਂ ਜਦੋਂ ਅਸੀਂ ਜਾ ਕੇ ਵੇਖਿਆ, ਉਹਨਾਂ ਨੇ ਬਈ ਹੂਬਹੂ ਸਾਡੇ ਅੱਗੇ ਕੱਢ ਕੇ ਗੱਡੀ ਦਾ ਨੰਬਰ, ਨਾਮ, ਪਤਾ, ਐਡਰੈਸ, ਕਿੱਥੇ ਚਲਾਨ ਹੋਇਆ, ਕਿੰਨੇ ਕੀਤਾ, ਸਾਰੀ ਡਿਟੇਲ ਕੱਢ ਕੇ ਸਾਨੂੰ ਦੇਤੀ। ਕਿਉਂ ਚਾਚਾ?
ਹਾਂਜੀ ਹਾਂਜੀ।
ਅਸੀਂ ਆਖਿਆ ਵੀ ਵਾਕਈ ਕੋਈ ਸੱਚੀ ਗੱਲ ਆ, ਮੈਂ ਤਾਂ ਮੰਨ ਗਿਆ। ਮੈਂ ਕਿਹਾ ਯਾਰ ਚਾਚਾ ਭਰ ਦੇ ਉਹ 1000 ਰੁਪਈਆ। ਚਾਚਾ ਆਖੇ ਨਹੀਂ ਭਰਨਾ 1000 ਰੁਪਈਆ, ਯਾਰ ਚਲਾਨ ਕਿਵੇਂ ਹੋ ਸਕਦਾ ਵੀ ਜਦੋਂ ਗੱਡੀ ਚੰਡੀਗੜ੍ਹ ਗਈ ਨਹੀਂ। ਤੇ ਅਸੀਂ ਬਈ ਉੱਥੇ ਪਾ ਲਿਆ ਰਾੜਾ। ਉਹ ਕਹਿੰਦੇ ਬਾਈ ਜੀ ਜੇ ਤੁਸੀਂ 1000 ਰੁਪਈਆ ਚਲਾਨ ਨਹੀਂ ਭਰਨਾ ਤੇ 2000 ਰੁਪਈਆ ਚਲਾਨ ਅਸੀਂ ਪਾਉਣੇ ਆ ਤੁਹਾਨੂੰ। ਚਾਚਾ ਕਹਿੰਦਾ ਐਂ ਕਰ, ਤੂੰ 1000 ਰੁਪਈਆ ਚਲਾਨ ਭਰ ਤੇ ਸਾਨੂੰ ਰਸੀਦ ਦੇ, ਲਿਖ ਕੇ ਦੇ, ਰਸੀਦ ਦੇ, ਫਿਰ ਅਸੀਂ ਚਲਾਨ ਭਰਨਾ। ਜਦੋਂ ਚਾਚੇ ਨੇ ਇਹ ਗੱਲ ਕਹੀ ਨਾ ਵੀ ਰਸੀਦ ਦੇ ਸਾਨੂੰ ਜਾਂ ਸਾਨੂੰ ਸਕਰੀਨਸ਼ਾਟ ਦੇ ਦੇ, ਤਾਂ ਉਹ ਬੰਦਿਆਂ ਦੇ ਪੈਰ ਨਿਕਲ ਗਏ। ਫਿਰ ਇੱਕ ਬੰਦਾ ਆਇਆ, ਕਹਿੰਦਾ ਐਸਾ ਕਰੋ ਆਪ ਹਮਾਰੇ ਗੈਸਟ ਹੋ, ਆਪ ਜਾਓ ਯਹਾਂ ਸੇ, ਕੋਈ ਬਾਤ ਨਹੀਂ, लेकिन आपको 1000 रुपया चलान भरना पड़ेगा, आपको आगे 1000 रुपया हम डालेंगे, 1000 रुपया आगे पड़ेगा, 2000 रुपया आपको लगेगा। ਚਾਚਾ ਕਹਿੰਦਾ ਕੋਈ ਬਾਤ ਨਹੀਂ, ਚਾਚਾ ਕਹਿੰਦਾ ਕੋਈ ਗੱਲ ਨਹੀਂ, ਲੱਗ ਜਾਣ ਦੇ 1000 ਰੁਪਇਆ, ਅਸੀਂ ਭਰ ਲਾਂਗੇ।
हमसे 500 रुपए मांग रहे थे।
ਜਦੋਂ ਅਸੀਂ ਅੱਗੇ ਆਏ ਤੇ ਇੱਕ ਬੰਦੇ ਨੇ ਸਾਨੂੰ ਐਪ ਦੱਸੀ। ਅਸੀਂ ਆਖਿਆ ਯਾਰ ਡਾਊਟ ਤਾਂ ਕਲੀਅਰ ਕਰਨਾ ਚਾਹੀਦਾ, ਕਿਉਂ ਚਾਚਾ? ਅਸੀਂ ਡਾਊਟ ਕਲੀਅਰ ਕੀਤਾ ਵੀ ਚਲਾਨ ਵਾਕਈ ਹੈਗਾ ਕਿ ਨਹੀਂ ਹੈਗਾ ਗੱਡੀ ਸਾਡੀ ਤੇ।
ਹਾਂਜੀ ਹਾਂਜੀ।
ਫਿਰ ਅਸੀਂ ਕੀ ਕੀਤਾ ਵੀ ਅਸੀਂ ਇੱਕ ਨਾ ਐਪ ਡਾਊਨਲੋਡ ਕੀਤੀ। ਜਦੋਂ ਅਸੀਂ ਉਹ ਐਪ ਡਾਊਨਲੋਡ ਕੀਤੀ, ਚਲਾਨ ਚੈੱਕ ਕੀਤਾ। ਨਾਲੇ ਦੋਸਤੋ ਤੁਸੀਂ ਵੀ ਜੇਕਰ ਆਪਦੀ ਗੱਡੀ ਦਾ ਚਲਾਨ ਜਾਂ ਮੋਟਰਸਾਈਕਲ ਦਾ ਚਲਾਨ ਚੈੱਕ ਕਰਨਾ ਤਾਂ ਤੁਸੀਂ ਇੱਕ ਐਪ ਰਾਹੀਂ ਚਲਾਨ ਚੈੱਕ ਕਰ ਸਕਦੇ ਹੋ। ਤੇ ਹੁਣੇ ਅਸੀਂ ਤੁਹਾਨੂੰ ਐਪ ਦਿਖਾਉਣੇ ਆ। ਆਹ ਦੋਸਤੋ RTO app ਆ, ਤੁਸੀਂ ਦੇਖ ਸਕਦੇ ਸਾਹਮਣੇ RTO app, ਇਹਨੂੰ ਤੁਸੀਂ ਓਪਨ ਕਰ ਲੈਣਾ। ਕੁਛ ਮਸ਼ਹੂਰੀਆਂ ਆਉਣਗੀਆਂ, ਉਸ ਤੋਂ ਬਾਅਦ ਤੁਸੀਂ ਸਿੱਧਾ ਇਹਨੂੰ ਬਾਅਦ ਮੇ ਕਰ ਦੇਣਾ। ਇੱਥੇ ਤੁਸੀਂ ਜਾਣਾ RC ਤੇ, RC ਵਿਵਰਨ ਤੇ, ਇੱਥੇ ਤੁਸੀਂ ਗੱਡੀ ਦਾ ਨੰਬਰ ਭਰਨਾ।
बस।
ਤਾਂ ਦੋਸਤੋ ਇਦਾਂ ਕਰਕੇ ਤੁਸੀਂ ਸਰਚ ਕਰਨਾ, ਜਿਵੇਂ ਕਿ ਹੁਣ ਮੈਂ ਸਰਚ ਕੀਤਾ, ਨੰਬਰ ਸਰਚ ਕਰ ਲਿਆ, ਇੱਕ ਮਸ਼ਹੂਰੀ ਆ ਗਈ, ਇੱਥੋਂ ਆਪਾਂ ਕੱਟ ਦੇਣਾ। ਤਾਂ ਦੋਸਤੋ ਇਦਾਂ ਤੁਹਾਡੇ ਆ ਜਾਊਗਾ, ਦੇਖ ਲਓ ਵੀ ਆਹ ਤੁਹਾਡੀ ਸਾਰੀ ਬਾਇਓ ਡੇਟ ਆ ਗਿਆ ਸਾਰਾ ਤੁਹਾਡਾ, ਜਿਹਦੇ ਨਾਂ ਤੇ ਗੱਡੀ ਕਿਵੇਂ ਕਿੱਦਾਂ ਕੀ ਹਿਸਾਬ ਕਿਤਾਬ ਆ ਸਾਰਾ ਆ ਗਿਆ। ਇੱਥੇ ਨਾ ਇੱਕ ਆਪਸ਼ਨ ਹੋਊਗਾ, ਦੇਖੋ ਜੀ ਚਲਾਨ ਚੈੱਕ ਕਰੇ, ਆਹ ਆ ਗਿਆ ਜੀ ਚਲਾਨ ਚੈੱਕ ਕਰੇ, ਇੱਥੇ ਓਕੇ ਕਰ ਦੇਣਾ। ਇੱਥੇ ਤੁਸੀਂ ਦੇਖ ਲੈਣਾ ਵੀ ਆਹ ਲੈ ਵੇਖੋ ਜੀ, ਆਹ ਅਸੀਂ ਦੇਖਿਆ ਤੁਹਾਡੀ ਗੱਡੀ ਤੇ ਬਾਈ ਜੀ ਕੋਈ ਚਲਾਨ ਨਹੀਂ ਹੈ। ਜਦੋਂ ਇਹ ਅੰਗੂਠਾ ਤਾਂਹ ਨੂੰ ਆ ਜੇ, ਅੱਜ ਤੱਕ ਤੁਹਾਡੀ ਗੱਡੀ ਤੇ ਕੋਈ ਚਲਾਨ ਨਹੀਂ ਹੋਇਆ, ਸਾਨੂੰ ਇਹ ਐਪ ਦੱਸ ਰਹੀ ਹੈ। ਜਦੋਂ ਅਸੀਂ ਇਸ ਐਪ ਰਾਹੀਂ ਦੇਖਿਆ ਤੇ ਸਾਨੂੰ ਪਤਾ ਲੱਗਿਆ ਯਾਰ ਸਾਡੀ ਗੱਡੀ ਤੇ ਤਾਂ ਕੋਈ ਚਲਾਨ ਨਹੀਂ, ਤੇ ਪਰ ਸਾਡੇ ਨਾਲ ਇਹ ਧੱਕਾ ਕਰ ਰਹੇ ਸੀ ਦੋਸਤੋ। 1000 ਰੁਪਿਆ ਇਹ ਜਾਣ ਬੁੱਝ ਕੇ ਟੂਰਿਸਟ ਤੋਂ ਲੈ ਰਹੇ, ਪੰਜਾਬ 'ਚੋਂ ਜਿਹੜੇ ਟੂਰਿਸਟ ਆਉਂਦੇ ਉਹਨਾਂ ਤੋਂ ਲੈ ਲੈਂਦੇ ਆ ਤੁਹਾਨੂੰ ਡਰਾ ਧਮਕਾ ਕੇ। ਇਹੋ ਜਿਹੇ ਤੁਹਾਨੂੰ ਰਾਹ 'ਚ ਬਹੁਤ ਮਿਲਣਗੇ। ਤੇ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹਾ ਕਵੇ ਵੀ ਤੁਹਾਡੀ ਨਾ ਫਾਸਟ ਡਰਾਈਵ ਦਾ ਚਲਾਨ ਆ ਬਾਈ ਜੀ, ਤੁਸੀਂ ਗੱਡੀ ਤੇਜ਼ ਭਜਾਈ ਸੀ ਤੇ ਪਿੱਛੋਂ ਸਕੈਨ ਕਰਕੇ ਚੰਡੀਗੜ੍ਹ ਤੁਹਾਡੀ ਉਹ ਮਤਲਬ ਕਿ ਚੰਡੀਗੜ੍ਹ, ਲੁਧਿਆਣੇ ਜਿੱਥੇ ਵੀ ਤੁਸੀਂ ਐਵੇਂ ਕਹਿ ਦੇਣਗੇ, ਫੱਡਾ ਮਾਰ ਦੇਣਗੇ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਗੱਡੀ ਕਿੱਥੇ ਕਿੱਥੇ ਜਾ ਵੜੀ, ਕਿਉਂਕਿ ਹਰੇਕ ਦੇ ਗੱਡੀ 'ਚ ਮੈਪ ਹੁੰਦੇ ਆ। ਤੇ ਇਦਾਂ ਦਾ ਕਰਕੇ ਤੁਸੀਂ ਬਈ ਉਹ ਚਲਾਨ ਭਰਾਓ, ਸਕੈਨ ਹੋ ਗਈ ਹੈ ਗੱਡੀ ਤੁਹਾਡੀ, ਪਰ ਉਹ ਸਾਰਾ ਡੁਪਲੀਕੇਟ ਹੁੰਦਾ। ਉਹਨੂੰ ਕਹੇ ਵੀ ਜਿੰਨਾ ਚਿਰ ਉਹ ਤੁਹਾਡੇ ਨੂੰ, ਉਹਨੂੰ ਕਹੇ ਵੀ ਸਰ ਰਸੀਦ ਦਿਓਗੇ ਤਾਂ ਮੈਂ ਚਲਾਨ ਭਰਨਾ, ਤੁਸੀਂ ਇਦਾਂ ਅੜੇ ਰਹਿਣਾ, ਤੁਹਾਨੂੰ ਉਹ ਆਪੇ ਤੋਰ ਦੇਣਗੇ। ਉਹ ਸਿਰਫ ਉਹਨਾਂ ਦਾ ਖਾਣ ਦਾ ਮਕਸਦ ਆ। ਇਹ ਸਾਰੀਆਂ ਇਦਾਂ ਦੇ ਲੋਕ ਆ। ਸਾਡੇ ਵੀ ਪੰਜਾਬ ਪੁਲਿਸ 'ਚ ਕੁਝ ਲੋਕ ਇਹੋ ਜਿਹੇ ਆ, ਰਾਜਸਥਾਨ 'ਚ ਵੀ ਕੁਝ ਲੋਕ ਇਹੋ ਜਿਹੇ ਆ ਜਿਹੜੇ ਸਾਰੀ ਪੁਲਿਸ ਨੂੰ ਬਦਨਾਮ ਕਰਦੇ ਨੇ। ਕਹੋ ਚਾਚਾ ਜੀ, ਠੀਕ ਹੈ ਕਿ ਨਹੀਂ? ਕਿਉਂਕਿ ਪੁਲਿਸ ਆਪਦੀ ਜਗ੍ਹਾ ਤੇ ਸਹੀ ਹੁੰਦੀ ਹੈ, ਪਰ ਕੁਝ ਕੀ ਲੋਕ ਪੁਲਿਸ 'ਚ ਜਿਹੜੇ ਇਹੋ ਜਿਹੇ ਹੁੰਦੇ ਆ ਜਿਹੜੀ ਸਾਰੀ ਪੁਲਿਸ ਨੂੰ ਬਦਨਾਮ ਕਰਦੇ ਨੇ। ਜਿਵੇਂ ਕਿ ਹੁਣ ਸਾਡੇ ਨਾਲ ਹੋਇਆ। RTO app download ਕਰ ਲਓ, ਉੱਤੇ ਤੁਸੀਂ ਆਪਦੀ ਗੱਡੀ ਦਾ ਚਲਾਨ ਚੈੱਕ ਕਰਕੇ ਚਲਾਨ ਪੇ ਕਰੋ। ਜੇਕਰ ਚਲਾਨ ਹੋਇਆ ਤੇ ਉਹ RTO app ਤੇ ਆ ਜਾਊਗਾ।